ਅਸੀਂ ਸੁੱਤੇ ਹਾਂ ਬਾਹਰ, ਸਾਰੇ ਗੇਟ ਗੂਟ ਬੰਦ ਕਰਕੇ। ਉਹਦੇ ਬਾਅਦ ਮੈਂ ਸਵੇਰੇ ਪੌਣੇ ਤਿੰਨ ਵਜੇ ਉੱਠ ਕੇ ਅੰਦਰ ਆਈ, ਕਮਰਾ ਖੋਲ੍ਹਿਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰਾਂ 'ਚ ਬੂਹਾ ਖੋਲ੍ਹਿਆ ਤੇ ਸਾਰਾ ਬੱਤੀਆਂ ਜਗਣ ਡੀਆਂ, ਪੱਖੇ ਚੱਲਣ ਡੇ, ਅੰਦਰ ਇੰਨਾ ਖਲਾਰਾ ਪਿਆ ਦਾ। ਵੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ। ਮੈਂ ਪਹਿਲਾਂ ਬਿਮਾਰ ਆਦਮੀ ਹਾਂ। ਮੈਂ ਬੜੀ ਮੁਸ਼ਕਲ ਉੱਠਿਆ। ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸਿਸ ਨੂੰ ਉਠਾਇਆ ਤੇ ਉੱਠ, ਕੀ ਹੋਇਆ, ਤੂੰ ਰਾਤੀ ਕੀ ਕਰਦੀ ਰਹੀ ਹੈ? ਕਹਿੰਦੀ ਮੈਂ ਕੁਝ ਨਹੀਂ ਕੀਤਾ। ਫਿਰ ਕਹਿੰਦੇ ਸਾਰੇ ਕੱਪੜੇ ਕੁਪੜੇ ਫੋਲੇ ਨੇ। ਇਹ ਵਿਚਾਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਹੈ। ਮੁੜ ਕੇ ਅਸੀਂ ਉੱਠੇ, ਅੰਦਰ ਵੇਖਿਆ, ਸਾਰੀਆਂ ਅਲਮਾਰੀਆਂ ਅਲਮੂਰੀਆਂ ਸਭ ਤੋੜ ਗਈਆਂ। ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਦੇ, ਅੰਦਰ ਜਿੰਨਾ ਸਾਰਾ ਗਹਿਣਾ ਗੱਟਾ ਸਾਰਾ ਤੋੜ ਤਾੜ ਕੇ ਸਾਰਾ ਹੀ ਲੈ ਗਏ। ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਦੁਪਹਿਰ ਦੇ ਟਾਈਮ। ਰਾਤੀ ਕਮੇਟੀ ਨੇ ਦੋ ਲੱਖ ਰੁਪਇਆ ਕਮੇਟੀ ਲਈ ਦੁਪਹਿਰੀ ਤੇ ਰਾਤ ਨੂੰ ਕੰਮ ਹੋ ਗਿਆ। ਮੈਂ ਟਿਕਟਾਂ ਵਾਸਤੇ ਬਾਹਰ ਜਾਣਾ, ਬਾਹਰ ਸਾਡੇ ਆਈਡੀਆ ਰਿਸਪੌਂਸ, ਮੈਂ ਟਿਕਟਾਂ ਵਾਸਤੇ ਦੋ ਲੱਖ ਰੁਪਇਆ ਆਪਣੇ ਭਰਾ ਨੂੰ ਲੈ ਕੇ ਆਇਆ ਹਾਂ। ਉਹ ਮੈਂ ਅੰਦਰ ਬੈਗ 'ਚ ਰੱਖਿਆ ਦਾ ਸੀਗਾ, ਉਹ ਵੀ ਕੱਢ ਕੇ ਲੈ ਗਏ। ਉਹ ਚਾਰ ਲੱਖ ਦਾ ਨਗਦ ਨੁਕਸਾਨ ਹੈ, ਉਹ ਛੇ ਸਾਢੇ ਛੇ ਤੋਲੇ ਸੋਨਾ ਉਹਨਾਂ ਦਾ ਲੈ ਗਿਆ ਕੱਢ ਕੇ। ਵਾਲਾ ਹੀ ਉਹ ਕੂਲਰ ਚੱਲਦਾ ਪਿਆ, ਕੂਲਰ ਚੱਲਦਾ ਪਿਆ, ਫਰਾਟਾ ਪੱਖਾ ਚੱਲਦਾ ਪਿਆ ਸੀ, ਦਰਵਾਜ਼ਾ ਹੀ ਬੰਦ ਕੀਤਾ ਹੋਇਆ ਸੀ। ਜਿਹੜੇ ਸ਼ੀਸ਼ੇ ਆ ਉਹ ਗੋਲੇ ਸ਼ੀਸ਼ੇ ਲੱਗੇ ਦੇ ਆ। ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਹਰ। ਬੱਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਹੇ ਆ। ਪਿੱਛੋਂ ਆਇਆ, ਬਾਰੀ ਤੋੜੀ ਆ, ਪਹਿਲਾਂ ਦਰਵਾਜ਼ਾ ਤੋੜਿਆ, ਅੰਦਰ ਵੜੇ, ਸਾਨੂੰ ਮਾਸਾ ਆਵਾਜ਼ ਨਹੀਂ ਆਈ। ਮੈਂ ਸਾਰਾ ਰਾਤੀ ਸਵੇਰੇ ਤਿੰਨ ਵਜੇ ਗਿਆ, ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ, ਰਿਪੋਰਟ ਕੀਤੀ ਆ ਪੁਲਿਸ ਨੂੰ, ਸਭ ਕੁਝ ਕਰਕੇ ਉਹਨਾਂ ਦੇ ਆ ਗਏ ਸਭ ਕੁਛ। ਆ ਕੇ ਉਹ ਚੈੱਕ ਵੀ ਕਰ ਗਿਆ ਮੁੜ ਕੇ ਦੇਖੋ।
ਤੇ ਉਹ ਇਦਾਂ ਹੋਇਆ
ਸਵੇਰੇ ਸਾਢੇ ਛੇ ਤੋਂ ਸੋਨਾ ਲਾ ਲਓ, ਦੋ ਲੱਖ ਰੁਪਏ ਕਮੇਟੀ ਦਾ ਤੇ ਦੋ ਲੱਖ ਮੇਰਾ ਕੈਸ਼, ਚਾਰ ਲੱਖ ਰੁਪਏ ਸਾਡਾ ਹੀ ਨਗਦ ਚੁੱਕ ਕੇ ਲੈ ਗਏ ਆ। ਕੋਈ ਅਠਾਰਾਂ ਹਜ਼ਾਰ ਰੁਪਏ ਨੇ ਅਲੱਗ ਰੱਖਿਆ ਸੀ ਕੈਮਰੇ ਲਵਾਉਣ ਵਾਸਤੇ, ਉਹ ਵੀ ਚੁੱਕ ਕੇ ਲੈ ਗਏ।
ਅੰਦਾਜ਼ਾ ਕਿੰਨਾ ਸੀ?
ਇਹਨੇ ਦੋ ਲੱਖ ਰੁਪਏ ਮੈਂ ਬਾਹਰ ਜਾਣਾ ਸੀ, ਟਿਕਟ ਉੱਥੇ ਰੱਖਿਆ ਸੀ ਆਪਣਾ, ਤੇ ਇਹਨੇ ਜਿਹੜੀ ਕਮੇਟੀ ਲਈ ਉਹ ਵੀ ਇਸੇ ਕੰਮ ਵਾਸਤੇ ਰੱਖੀ ਸੀ।